Ready, start. Punjab CSR volume 2 ਦੇ ਨਿਯਮ 9.1 ਦੀ ਇਸ ਪਾਲਣਾ ਵਿੱਚ ਕਿ ਰਿਟਾਇਰ ਹੋਣ ਵਾਲੇ ਸਰਕਾਰੀ ਕਰਮਚਾਰੀ ਨੂੰ ਬਣਦੀ ਮਿਤੀ ਤੋਂ ਪੈਨਸ਼ਨ ਦੇਣਾ ਆਰੰਭ ਕਰ ਦੇਣਾ ਚਾਹੀਦਾ ਹੈ, ਰਿਟਾਇਰਮੈਂਟ ਦੀ ਮਿਤੀ ਤੋਂ ਇੱਕ ਸਾਲ ਪਹਿਲਾਂ ਪੈਨਸ਼ਨ ਕੇਸ ਬਣਾਉਣਾ ਸ਼ੁਰੂ ਕਰ ਦੇਣਾ ਹੁੰਦਾ ਹੈ। ਡੰਡੀ। ਜਿਹੜੇ ਵਿਭਾਗੀ ਮੁਖੀ ਅਧਿਕਾਰੀ ਸਮੇਂ ਸਿਰ ਅਜਿਹਾ ਨਹੀਂ ਕਰਨਗੇ, ਉਹ ਨਿਯਮ 9.12 ਦੇ ਹੇਠਾਂ ਦਿੱਤੇ ਨੋਟ ਅਨੁਸਾਰ ਅਨੁਸ਼ਾਸਨੀ ਕਾਰਵਾਈ ਦੇ ਭਾਗੀ ਬਣ ਸਕਦੇ ਹਨ। ਡੰਡੀ। ਸਰਕਾਰ ਦੀਆਂ ਬਾਰ-ਬਾਰ ਹਦਾਇਤਾਂ ਦੇ ਬਾਵਜੂਦ ਪੈਨਸ਼ਨ ਕੇਸਾਂ ਦੇ ਮੁਕੰਮਲ ਹੋਣ ਵਿੱਚ ਦੇਰੀ ਦੇ ਸਨਮੁਖ ਨਿਯਮ 9.19 ਅਨੁਸਾਰ ਪੈਨਸ਼ਨ ਦਾ 75% ਭਾਗ ਐਂਟੀਸਪੇਟਰੀ ਪੈਨਸ਼ਨ ਦੇ ਰੂਪ ਵਿੱਚ ਦਿੱਤਾ ਜਾਣਾ ਚਾਹੀਦਾ ਹੈ। ਡੰਡੀ। ਇਸ ਕੰਮ ਦੀ ਪ੍ਰਗਤੀ ਨੂੰ ਵਾਚਣ ਲਈ ਪੈਨਸ਼ਨ ਪਾਰਟੀ ਸਮੂਹ ਜ਼ਿਲ੍ਹਿਆਂ ਵਿੱਚ ਜਾਂਦੀ ਹੈ ਅਤੇ ਮਹਾਲੇਖਾਕਾਰ ਪੰਜਾਬ ਤਿਮਾਹੀ ਰਿਪੋਰਟਾਂ ਭੇਜਦਾ ਹੈ। ਡੰਡੀ। ਇਹਨਾਂ ਸਾਰੇ ਯਤਨਾਂ ਦੇ ਬਾਵਜੂਦ ਮਹਾਲੇਖਾਕਾਰ ਦੀ ਜੁਲਾਈ 1972 ਤੱਕ ਦੀ ਰਿਪੋਰਟ ਅਨੁਸਾਰ 1710 ਕੇਸ ਪੈਂਡਿੰਗ ਸਨ। ਡੰਡੀ। ਆਮ ਤੌਰ 'ਤੇ ਲੇਖਾ ਦਫ਼ਤਰ ਤੋਂ ਸਰਟੀਫਿਕੇਟ ਜਾਰੀ ਹੋਣ ਉਪਰੰਤ ਵਿਭਾਗਾਂ ਨੂੰ ਪੈਨਸ਼ਨ ਕੇਸਾਂ ਨੂੰ ਨਜਿੱਠਣ ਵਿੱਚ ਰਤਾ ਵੀ ਦੇਰੀ ਨਹੀਂ ਕਰਨੀ ਚਾਹੀਦੀ। ਡੰਡੀ। ਪਰੰਤੂ ਇਹ ਵੇਖਣ ਵਿੱਚ ਆਇਆ ਹੈ ਕਿ ਪੈਨਸ਼ਨ ਕੇਸ ਸਮੇਂ ਸਿਰ ਨਹੀਂ ਨਜਿੱਠੇ ਜਾਂਦੇ। ਡੰਡੀ। ਸਰਕਾਰ ਇਸ ਸਥਿਤੀ ਨੂੰ ਗੰਭੀਰ ਦ੍ਰਿਸ਼ਟੀਕੋਣ ਤੋਂ ਵੇਖਦੀ ਹੈ। ਡੰਡੀ। ਹਾਂਜੀ, ਅਗਲਾ ਪੈਰਾ ਲਿਖਾਂਗੇ। Ready, start. ਸਰਕਾਰ ਵੱਲੋਂ ਪਹਿਲਾਂ ਸਪਸ਼ਟ ਹਦਾਇਤਾਂ ਜਾਰੀ ਨਾ ਕੀਤੀਆਂ ਹੋਣ ਕਰਕੇ ਤਦਅਰਥ ਆਧਾਰ 'ਤੇ ਲੱਗੇ ਕਰਮਚਾਰੀਆਂ ਨੂੰ ਜਦੋਂ ਉਹਨਾਂ ਦੀਆਂ ਸੇਵਾਵਾਂ ਸਮਾਪਤ ਕੀਤੀਆਂ ਜਾਂਦੀਆਂ ਹਨ, ਤਜਰਬੇ ਦਾ ਸਰਟੀਫਿਕੇਟ ਦਿੱਤੇ ਜਾਣ ਬਾਰੇ ਇਕਸਾਰਤਾ ਨਾਲ ਅਮਲ ਨਹੀਂ ਕੀਤਾ ਜਾ ਰਿਹਾ। ਡੰਡੀ। ਇਹ ਵੇਖਣ ਵਿੱਚ ਆਇਆ ਹੈ ਕਿ ਜਿਹੜੇ ਉਮੀਦਵਾਰ ਪਹਿਲਾਂ ਪ੍ਰਾਪਤ ਕੀਤੇ ਤਜਰਬੇ ਬਾਰੇ ਸਰਟੀਫਿਕੇਟ ਰੁਜ਼ਗਾਰ ਦਫ਼ਤਰ ਨੂੰ ਪੇਸ਼ ਕਰਦੇ ਹਨ, ਉਹਨਾਂ ਨੂੰ ਐਨਰੋਲਮੈਂਟ ਲਈ ਤਰਜੀਹ ਦਿੱਤੀ ਜਾਂਦੀ ਹੈ। ਡੰਡੀ।
ਪਰ ਕਈ ਉਮੀਦਵਾਰ ਇਹ ਲਾਭ ਇਸ ਕਾਰਨ ਨਹੀਂ ਉਠਾ ਸਕਦੇ ਕਿਉਂਕਿ ਉਹਨਾਂ ਦੇ ਮਹਿਕਮੇ ਵੱਲੋਂ ਉਹਨਾਂ ਨੂੰ ਸਰਟੀਫਿਕੇਟ ਜਾਰੀ ਨਹੀਂ ਕੀਤਾ ਜਾਂਦਾ। ਡੰਡੀ। ਇਸ ਮਾਮਲੇ 'ਤੇ ਵਿਚਾਰ ਕਰਨ ਮਗਰੋਂ ਸਰਕਾਰ ਨੇ ਇਹ ਫੈਸਲਾ ਕੀਤਾ ਹੈ ਕਿ ਪੰਜਾਬ ਸਰਕਾਰ ਦੇ ਸਾਰੇ ਦਫ਼ਤਰਾਂ ਵਿੱਚੋਂ ਸੇਵਾ ਮੁਕਤ ਹੋਣ ਵਾਲੇ ਉਹਨਾਂ ਸਾਰੇ ਕਰਮਚਾਰੀਆਂ ਨੂੰ ਉਹਨਾਂ ਵੱਲੋਂ ਮੰਗ ਕੀਤੇ ਜਾਣ 'ਤੇ ਤਜਰਬੇ ਬਾਰੇ ਸਰਟੀਫਿਕੇਟ ਜਾਰੀ ਕਰ ਦਿੱਤਾ ਜਾਵੇ, ਜਿਨ੍ਹਾਂ ਦੀਆਂ ਸੇਵਾਵਾਂ ਅਸਾਮੀ ਦੀ ਸਮਾਪਤੀ ਹੋਣ ਕਰਕੇ ਜਾਂ ਆਪਣੇ ਆਪ ਅਸਤੀਫਾ ਦੇਣ ਕਾਰਨ ਖਤਮ ਹੋ ਜਾਂਦੀਆਂ ਹਨ ਜਾਂ ਬਕਾਇਦਾ ਨਿਯੁਕਤੀ ਲਈ ਯੋਗ ਉਮੀਦਵਾਰਾਂ ਨੂੰ ਖਪਾਉਣ ਲਈ ਤਦਅਰਥ ਆਧਾਰ 'ਤੇ ਕੀਤੀ ਨਿਯੁਕਤੀ ਸਮਾਪਤ ਕੀਤੀ ਜਾਂਦੀ ਹੈ। ਡੰਡੀ। ਤਜਰਬੇ ਬਾਰੇ ਸਰਟੀਫਿਕੇਟ ਦੇ ਫਾਰਮ ਦਾ ਨਮੂਨਾ ਨਾਲ ਨੱਥੀ ਕੀਤਾ ਜਾਂਦਾ ਹੈ। ਡੰਡੀ। ਤਜਰਬਾ ਸਰਟੀਫਿਕੇਟ ਵਿੱਚ ਸੇਵਾਵਾਂ ਖਤਮ ਕਰਨ ਦੇ ਕਾਰਨ ਅਤੇ ਡਿਸਚਾਰਜ ਕਰਨ ਵੇਲੇ ਉਸ ਦੀ ਤਨਖਾਹ ਦਾ।